ਚਰਚ ਆਫ 35 ਕੋਸਟਲ ਬੜਾ ਪਿੰਡ ਰੋਡ ਗੁਰਾਇਆ ਵਿਖੇ ਸੁਤੰਤਰਤਾ ਦਿਵਸ ਮਨਾਇਆ ਗਿਆ। ਇਸ ਮੌਕੇ ਝੰਡਾ ਲਹਿਰਾਉਣ ਦੀ ਰਸਮ ਬਿਸ਼ਪ ਪੀਜੇ ਸੁਲੇਮਾਨ, ਸੰਜੇ ਅਟਵਾਲ, ਜ਼ਿਲ੍ਹਾ ਵਾਈਸ ਪ੍ਰਧਾਨ ਆਮ ਆਦਮੀ ਪਾਰਟੀ, ਹਮੀਦ ਮਸੀਹ, ਕ੍ਰਿਸਚੀਅਨ ਮੂਵਮੈਂਟ ਪੰਜਾਬ ਸਾਬਕਾ ਪ੍ਰਧਾਨ ਵੱਲੋਂ ਸਾਂਝੇ ਤੌਰ ਤੇ ਅਦਾ ਕੀਤੀ ਗਈ। ਇਸ ਮੌਕੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਸੁਦੇਸ਼ ਕੁਮਾਰ ਬਿੱਲਾ, ਮਨਦੀਪ ਰਾਏ, ਅਜਵਿੰਦਰ ਸਿੰਘ, ਰੋਬਿਨ ਮਸੀਹ, ਰਾਜ ਕੁਮਾਰ, ਮਨੋਜ ਗੋਗਣਾ, ਜਗਜੀਤ ਸਿੰਘ ਲਾਡੀ, ਪਿਆਰਾ ਸਿੰਘ, ਰਾਹੁਲ ਸੁਲੇਮਾਨ, ਰਾਹੁਲ ਮਸੀਹ, ਜਸਟਿਨ ਮਸੀਹ ਆਦਿ ਹਾਜ਼ਰ ਸਨ।
पूरे भारत में आज़ादी दिवस बड़ी खुशी के साथ मनाया जा रहा है और पूरे भारत देश को हम बधाई देते हैं कि आज 78 ईयर हम पूरे भारत की आज़ादी का जश्न मना रहे हैं और हम दुआ करते हैं कि पूरा भारत देश उन्नति करे, तरक्की करे और पूरे भारत देश की आवाम को शांति प्रदान हो और उद्योग के क्षेत्र में, एजुकेशन के क्षेत्र में और हर प्रकार के हमारे जल सेना, थल सेना और वायु सेना और हमारी घरेलू सेना, सबके लिए प्रार्थना करते हैं कि जो इस देश के नौजवान रक्षा करते हैं, बॉर्डर पर रक्षा करते हैं, परमेश्वर सदा उनको संभाल कर रखे, हर विपत्ति से भारत देश को बचा कर रखे। इस साल के इस आज़ादी दिवस की आप सबको बहुत बहुत मुबारकबाद। भारत माता की जय।
78ਵੇਂ ਆਜ਼ਾਦੀ ਦਿਵਸ ਦੇ ਦਿਹਾੜੇ ਤੇ ਪਹਿਲਾਂ ਤਾਂ ਮੈਂ ਸ਼ਹਿਰ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ, ਕਿਉਂਕਿ ਅੱਜ ਦਾ ਜਿਹੜਾ ਸ਼ੁਭ ਦਿਹਾੜਾ ਬੜੇ ਹੀ ਜੱਦੋ-ਜਹਿਦ ਤੇ ਕੁਰਬਾਨੀਆਂ ਦੇ ਨਾਲ ਮਿਲਿਆ ਹੈ ਔਰ ਸਾਡੇ ਮੁਲਕ ਦੇ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਜਿਨ੍ਹਾਂ ਨੇ ਸਾਨੂੰ ਆਜ਼ਾਦੀ ਦਵਾਈ ਹੈ, ਅਸੀਂ ਅੱਜ ਉਹਨਾਂ ਨੂੰ ਯਾਦ ਕਰਦੇ ਹਾਂ ਕਿ ਅੱਜ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਮੈਂ ਇੱਕ ਵਾਰ ਫੇਰ ਆਪ ਸਭ ਜੀ ਨੂੰ, ਦੇਸ਼ ਵਾਸੀਆਂ ਜੀ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਇਸ ਆਜ਼ਾਦੀ ਦਿਵਸ ਤੇ। ਜੈ ਹਿੰਦ, ਭਾਰਤ ਮਾਤਾ ਕੀ ਜੈ।
ਅੱਜ ਦੇ ਇਸ ਸ਼ੁਭ ਦਿਹਾੜੇ ਦੀ ਪਹਿਲਾਂ ਤਾਂ ਮੇਰੇ ਵੱਲੋਂ ਔਰ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। 15 ਅਗਸਤ ਦਾ ਜੋ ਅਸੀਂ ਨਿੱਘ ਮਾਣ ਰਹੇ ਹਾਂ, ਅੱਜ ਸਾਡੇ ਦਿੱਤੀਆਂ ਹੋਈਆਂ ਕੁਰਬਾਨੀਆਂ, ਜਿਹੜੀਆਂ ਸਾਡੇ ਵੀਰਾਂ ਜਵਾਨ ਦੀਆਂ ਕੁਰਬਾਨੀਆਂ, ਉਹਨਾਂ ਦੇ ਸਦਕਾ ਅਸੀਂ ਅੱਜ ਇਸ ਮੁਲਕ ਵਿੱਚ ਨਿੱਘ ਮਾਣ ਰਹੇ ਹਾਂ। ਅੱਜ ਦਾ ਇਹ ਵਿਸ਼ੇਸ਼ ਪ੍ਰੋਗਰਾਮ ਜਿਹੜਾ ਆ, ਬੜਾ ਪਿੰਡ ਰੋਡ ਗੁਰਾਇਆਂ ਵਿਖੇ ਸੁਲੇਮਾਨ ਜੀ ਦੇ ਦਰਬਾਰ ਦੇ ਉੱਤੇ ਜਿਹੜਾ ਅੱਜ ਮਨਾਇਆ ਜਾ ਰਿਹਾ ਆ, ਉਹਨਾਂ ਦਾ ਵੀ ਬਹੁਤ-ਬਹੁਤ ਤਹਿ ਦਿਲੋਂ ਧੰਨਵਾਦ ਆ, ਜਿਨ੍ਹਾਂ ਨੇ ਐਡਾ ਵੱਡਾ ਪ੍ਰੋਗਰਾਮ ਜਿਹੜਾ ਉਲੀਕਿਆ ਆ। ਵਿਸ਼ੇਸ਼ ਤੌਰ ਤੇ ਸਾਨੂੰ ਉੱਥੇ ਪਹੁੰਚਣ ਦਾ ਮੌਕਾ ਮਿਲਿਆ ਆ। ਔਰ ਦੁਬਾਰਾ ਤੋਂ ਅਸੀਂ ਫੇਰ ਸਭ ਦੇਸ਼ ਵਾਸੀਆਂ ਨੂੰ, ਆਪਣੇ ਸੱਜਣਾ ਮਿੱਤਰਾਂ ਨੂੰ ਇਸ 15 ਅਗਸਤ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਔਰ ਪ੍ਰਮਾਤਮਾ ਪਾਸੇ ਅਰਦਾਸ ਕਰਦੇ ਹਾਂ ਵੀ ਸਾਡਾ ਜਿਹੜਾ ਦੇਸ਼ ਆ, ਇਦਾਂ ਹੀ ਇਹ ਇੱਕ ਫੁਲਵਾੜੀ, ਫੁੱਲਾਂ ਦੀ ਫੁਲਵਾੜੀ ਜਿਹੜੀ ਹਰ ਵਕਤ ਮਹਿਕਦਾ ਰਵੇ। ਬਹੁਤ ਬਹੁਤ ਮੁਬਾਰਕਾਂ ਸਰ।
ਮੀਂਹ ਨਾ ਵਰਸੇ ਜਾਨੋਂ ਪਿਆਰੇ ਦੇਸ਼ ਤੇ, ਰੱਬਾ ਰਹਿਮ ਕਰੀਂ ਮੇਰੇ ਸੋਹਣੇ ਦੇਸ਼ ਪੰਜਾਬ ਤੇ, ਰੱਬਾ ਰਹਿਮ ਕਰੀਂ ਮੇਰੇ ਸੋਹਣੇ ਦੇਸ਼ ਪੰਜਾਬ ਤੇ।